ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਪਹੁੰਚ ਚੁੱਕੇ ਆਪਾਂ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ, ਪੈਂਦਾ ਤਹਿਸੀਲ ਖਡੂਰ ਸਾਹਿਬ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਆ। ਅੱਜ ਜਿਹੜੀ ਮਈਆਂ ਤੁਹਾਨੂੰ ਦਿਖਾਣੀਆਂ ਜੀ, ਅੱਜ ਸਾਰੀਆਂ ਹਿਸਾਰ ਤੋਂ ਮਈਆਂ ਲੈ ਕੇ ਆਉਂਦੇ ਆ ਬਾਈ ਉਹਨਾਂ ਨੇ, ਅੱਗੇ ਤੁਹਾਨੂੰ ਪਤਾ ਰਾਜਸਥਾਨ ਤੋਂ ਲੈ ਕੇ ਆਉਂਦੇ ਆ। ਤੇ ਬੜੇ ਰਿਕਾਰਡ ਵਾਲੇ ਮਈਆਂ, ਵੱਡੀਆਂ ਮੱਝਾਂ ਜੀ, ਕੋਈ ਪੰਦਰਾਂ ਪਲੱਸ ਦੇ ਲਗਭਗ ਦੁੱਧ ਵਾਲੇ ਮਈਆਂ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ, ਕੀ ਹਾਲ ਜੀ?
ਬਾ ਵਧੀਆ ਜੀ, ਵਧੀਆ।
ਠੀਕ ਠਾਕ ਜੀ। ਹੋਰ ਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਹੋਰ ਸੁਣਾਓ ਤੁਸੀਂ?
ਬਸ ਚੜ੍ਹਦੀ ਕਲਾ ਜੀ, ਮੇਰਾ ਮਹਾਰਾਜ ਜੀ।
ਚਲੋ ਵਧੀਆ ਵਧੀਆ ਚੱਲ ਰਿਹਾ ਕੰਮ ਜੀ?
ਹਾਂ, ਵਧੀਆ ਚੱਲੀ ਜਾਂਦਾ ਜੀ, ਇਦਾਂ ਮਾਲ ਤੇ ਤੁਰਿਆ ਆਉਂਦਾ, ਰੋਜ਼ ਵਿਕੀ ਜਾਂਦਾ।
ਠੀਕ ਹੈ ਜੀ। ਫਿਰ ਮਈਆਂ ਇੱਧਰ ਉੱਧਰ ਹੀ ਗਏ?
ਮਈਆਂ ਲੈਨੇ ਉਧਰੋਂ ਜੀ, ਇੱਥੋਂ ਤੇ ਆਪਾਂ ਨਿਕਲਦੇ ਹੀ ਨਹੀਂ ਗਰਮੀ 'ਚ ਬਾਹਰ, ਸਿੱਧੀ ਗੱਲ, ਨਾ ਫਿਰਿਆ ਜਾਂਦਾ ਬਾਹਰ ਜੀ।
ਨਹੀਂ, ਇੱਧਰ ਉੱਧਰ ਲੈਂਦੇ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਉੱਥੋਂ ਜਾ ਕੇ ਅੱਠ ਦਸ ਮੱਝਾਂ ਲੈ ਆਈਦੀਆਂ, ਕੋ ਉਦੋਂ ਵਿਕ ਵਗ ਜਾਂਦੀਆਂ, ਤੇ ਫੇਰ ਇਦਾਂ ਜਿੱਦਣ ਮੌਕਾ ਮਿਲਦਾ ਉਦੋਂ ਵੀਡੀਓ ਪਾ ਲਈਦੀ, ਕੋ ਉਦਾਂ ਵਿਕ ਜਾਂਦੀਆਂ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਚਲੋ ਅੱਜ ਫਿਰ ਕਿੰਨੇ ਲੈ ਕੇ ਆਂਦੇ ਜੀ?
ਅੱਜ ਜੀ ਮੱਝਾਂ ਦੇ ਸੱਤ ਅੱਠ ਹੀ ਜੀ, ਤੇ ਹੁਣ ਇਹ ਵੇਲੇ ਪੰਜ ਪੀਸ ਆ ਜੀ ਵਧੀਆ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਹਾਂ, ਪੂਰੀਆਂ ਚੰਗੀਆਂ ਦੁੱਧ ਵਾਲੀਆਂ ਮੱਝਾਂ।
ਚੰਗੀਆਂ ਵੱਡੀਆਂ ਮੱਝਾਂ ਨਾ ਜੀ।
ਹਾਂ, ਸਾਰੀਆਂ ਚੰਗੀਆਂ ਜੀ ਦੁੱਧ ਵਾਲੀਆਂ ਮੱਝਾਂ।
ਚਲੋ ਕਰੀ ਸ਼ੁਰੂ ਜੀ ਫਿਰ ਆਪਾਂ।
ਹਾਂਜੀ ਹਾਂਜੀ, ਕਰੋ ਜੀ।
ਦੱਸੋ ਜੀ ਇਹਦੇ ਬਾਰੇ।
ਲਿਆ ਮੈਂ ਖੋਲਾਂ।
ਇਹ ਬਾਈ ਜੀ ਸੂਆ ਜੀ?
ਇਹ ਸੂਆ ਇਹ ਸੂਆ ਦੂਜਾ ਸੰਦੀਪ ਸਿੰਘ ਸੂਈ ਅੱਜ ਪੰਜ ਦਿਨ ਹੋਏ ਸੂਈ ਨੂੰ ਜੀ, ਪੰਜ ਦਿਨ ਸੂਈ ਨੂੰ ਹੋਏ, ਅਜੇ ਕੱਚੀ ਸੂਈ ਮੱਝ ਜੀ।
ਅੱਛਾ, ਪੰਜ ਦਿਨ ਹੋਏ ਜੀ। ਠੀਕ ਆ। ਹਾਂਜੀ ਹਾਂਜੀ।
ਤੇ ਚੁਆ ਚੂ ਦੀ ਬਹੁਤ ਜ਼ਿਆਦਾ ਚੰਗੀ ਆ। ਗਿਆਰਾਂ ਕਿਲੋ ਦੁੱਧ ਹੁਣ ਮੱਝ ਥੱਲੇ ਤਿਆਰ ਇਹ ਟਾਈਮ ਤੇ, ਸੋਲਾਂ ਸਤਾਰਾਂ ਕਿਲੋ ਮੈਂ ਦੁੱਧ ਦੇ ਦੂਗੀ।
ਇਸ ਟਾਈਮ ਗਿਆਰਾਂ ਕਿਲੋ ਦੁੱਧ ਹੈ। ਠੀਕ ਆ। ਤੇ ਖੋਲੀ ਜੀ ਫਿਰ।
ਹਾਂਜੀ,
ਲਓ ਜੀ ਦੇਖੋ ਵੱਡੀ ਮੱਝ ਪੂਰੀ ਚੈੱਕ ਕਰੋ। ਸਾਰੀ ਹਿਸਾਰ ਦੇ ਸਰਸੇ ਤੋਂ ਜੀ?
ਉਧਰੋਂ ਜੀ ਹਿਸਾਬ ਸਰਸੇ ਤੋਂ ਹੀ ਬਸ।
ਉਧਰੋਂ ਹੀ ਹਿਸਾਰ ਸਾਈਡ ਹੀ। ਲਓ ਜੀ ਦੇਖੋ,
ਐ ਸਾਰੀਆਂ ਮੱਝਾਂ ਹੁਣ ਉੱਥੋਂ ਹੀ ਲਿਆਈਦਾ ਜ਼ਿਆਦਾ ਮਾਲ ਇੱਥੇ ਹੁਣ ਤੁਹਾਨੂੰ ਪਤਾ ਵੀ ਕਿਹੜਾ ਘੱਟ
ਸੋਹਣੀ ਝੋਟੀ ਪੂਰੀ। ਹਾਂਜੀ।
ਹਾਂ ਪਰੇ ਨਿਕਲਣ ਲੱਗੀ।
ਹਾਂ ਚੁਆ ਜੀ ਬਿਲਕੁਲ ਵਧੀਆ ਜੀ।
ਮੈਂ ਨਾ ਜੀ ਜਿਆਦੀ ਆਇਆ ਇੱਕ ਨੰਬਰ ਚੁਆਈ ਦੀ ਖਰੀ।
ਠੀਕ ਆ। ਆ ਲੈ ਮਈਆਂ ਫਿਰ ਬੰਬ ਕੱਢ ਕੇ ਲੈ ਕੇ ਆਉਂਦੇ ਆ ਜੀ।
ਇੱਕ ਤਾਂ ਮੇਰੇ ਭਾਈ ਇੱਕ ਪਾਈ ਨਹੀਂ।
ਹਾਂਜੀ, ਮਈਆਂ ਫਿਰ ਐ ਕਿ ਵੱਡੀਆਂ ਕੱਢ ਕੇ ਲੈ ਕੇ ਆਉਂਦੇ ਬਾਈ ਜੀ।
ਸਾਰੀਆਂ ਜੀ ਵੱਡੇ ਹੀ ਸਭ ਮੱਝ ਪੂਰੇ ਕੱਦ ਕਾਠ ਦੀਆਂ ਵੱਡੀਆਂ ਝੋਟੀਆਂ, ਕੋਈ ਛੋਟੀ ਮੱਝ ਨਹੀਂ ਜੀ।
ਬਿਲਕੁਲ ਬਿਲਕੁਲ ਜੀ। ਠੀਕ ਆ। ਆ ਗਿਆ ਬੱਚਾ ਅੱਜ ਹਨਾ ਜੀ।
ਅਜੇ ਆਹ ਬੱਚਾ ਜੀ ਨਾੜੂ ਤੇ ਜੇ ਬਿਲਕੁਲ ਕੱਚਾ ਬੱਚਾ, ਅੱਜ ਪੰਜ ਦਿਨ ਹੋਏ ਸੂਈ
ਠੀਕ।
ਇਹ ਸੌ ਤੇ ਸੂਬੀਆਂ ਉਧਰ ਕੇ।
ਨੂੰ।
ਹਾਂਜੀ ਹਾਂਜੀ।
ਅਜੇ ਮੈਂ ਇਹ ਵੀ ਜਾਣ ਕੇ ਗੱਭਣੀ ਗੱਡੀ ਜਾਣ ਕੇ ਲੜ ਕੇ ਸੂਈ ਹੈ ਜੀ।
ਆ ਪਰ ਤੁਹਾਨੂੰ ਬੜਾ ਵਾੜ ਪੈਂਦੀ।
ਹਾਂਜੀ ਹਾਂਜੀ, ਬਹੁਤ ਵੱਡੀ ਝੋਟੀ ਹੈ ਜੀ।
ਹਾਂਜੀ ਬੋਲੋ ਜੀ।
ਦੇਖੋ ਸੰਦੀਪ ਜੀ, ਉਦਾਂ ਦੇ ਇਹੋ ਜਿਹੀ ਅੱਜ ਕੱਲ੍ਹ ਡੇਢ ਡੇਢ ਲੱਖ ਨੂੰ ਵਿਕੀ ਜਾਂਦੀਆਂ, ਤੇ ਆਪਾਂ ਜਿਹੜਾ ਦੇਣ ਲੈਣ ਵਾਲਾ ਮੁੱਲ ਕਰਨਾ ਇੱਕ ਪੈਂਤੀ ਦੀ ਮੱਝ ਦੇਣੀ ਹੈ।
ਹਾਂਜੀ। ਇੱਕ ਪੈਂਤੀ ਬਸ ਛੋੜ ਹੀ ਹੋਣੀ ਆ।
ਪੈਂਤੀ ਛੋੜ ਹੀ ਸੱਪਾ ਹੀ ਉਹਦੇ 'ਚ ਹੋਊਗਾ। ਚੁਆ ਚੂ ਦੀ ਇੱਕ ਨੰਬਰ ਜੀ, ਬਹੁਤ ਵਧੀਆ ਝੋਟੀ ਖਰੀ, ਕੱਦ ਕੁੱਦ ਫੁੱਲ, ਤੇ ਆ ਛੋੜ ਹੀ ਹੋਣੀ ਜੋ ਪੈਂਤੀ ਚੋਂ ਜੀ।
ਚਲੋ ਠੀਕ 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 ਹੈ ਬਾਈ ਜੀ, ਠੀਕ ਆ। ਚਲੋ ਹੁਣ ਇਹਦੇ ਛੋੜ ਹੀ ਕਰਨੀ ਤੁਸੀਂ ਬਸ ਬਸ। ਠੀਕ ਠੀਕ ਆ। ਆ ਜਾਓ ਇੱਧਰ ਆ ਜਾਓ।
ਅਜੇ ਬੋਲੇ ਤੇ ਮੱਝ ਆ।
ਇਹ ਵੀ ਸੂਈ ਹੈ ਜੀ?
ਇਹ ਸੰਦੀਪ ਜੀ ਇਹਨੂੰ ਅੱਠ ਦਿਨ ਸੱਤ ਦਿਨ ਹੋ ਗਏ ਸੂਈ ਨੂੰ ਜੀ।
ਅੱਛਾ ਜੀ।
ਦੂਜਾ ਸੂਆ ਝੋਟੀ ਦਾ ਜੀ, ਦੂਜਾ ਸੂਆ।
ਦੂਜਾ ਸੂਆ ਹੈ ਜੀ। ਠੀਕ ਹੈ। ਦੁੱਧ?
ਚੁਆ ਚੂ ਦੀ ਇੱਕ ਨੰਬਰ ਆਇਆ ਵੇਲੇ ਪੰਦਰਾਂ ਕਿਲੋ ਦੁੱਧ ਜਿਹੜਾ ਚੁਆਵਾ ਖਰਾ, ਬਿਲਕੁਲ ਪੰਦਰਾਂ ਕਿਲੋ ਬਿਲਕੁਲ ਹਾਜ਼ਰ।
ਹਾਂਜੀ, ਮਤਲਬ ਪੰਦਰਾਂ ਕਿਲੋ ਦੁੱਧ ਇਸ ਟਾਈਮ ਪੂਰਾ। ਬਾਹਰ ਜੈਡ ਬਲੈਕ ਝੋਟੀ ਜੀ ਵੇਖੋ ਤੇ।
ਜੈਡ ਬਲੈਕ ਪੂਛ ਵੇਖੋ, ਭਾਉਣਾ ਮਤਲਬ ਖੈਂਦੀ ਝੋਟੀ ਦੀ, ਕਾਗਜ਼ ਵਰਗੀ ਚਮੜੀ ਝੋਟੀ ਦੀ।
ਬਿਲਕੁਲ ਬਿਲਕੁਲ ਜੀ। ਤੇ ਇਹ ਵੀ ਖੋਲੋ ਜੀ।
ਖੋਲੋ ਬਾਈ ਜੀ। ਲਓ ਜੀ, ਵੱਡੀ ਝੋਟੀ ਤੇ ਦੇਖੋ ਲੇਵਾ ਕਰਾਂ ਜੀ, ਥਣ ਵੀ ਐ ਕੁੱਪੀਏ ਲੱਗਾ ਆ।
ਅਜੇ ਚਵਾਈ ਹੋਈ ਆ ਝੋਟੀ ਦੀ, ਇਹਦੇ ਮਗਰ ਕੱਟਾ ਜੀ ਆ, ਬਿਲਕੁਲ ਤਾਜ਼ੀ ਨਾੜੂ ਤੇਜ਼ ਸੂਈ ਆ।
ਬੱਚਾ ਮਗਰ ਜੀ ਇਹਦੇ ਇਹਦੇ ਮਗਰ ਕੱਟ। ਲਓ ਦੇਖੋ ਯਾਰ ਕਿ ਪੂਰੇ ਨਗੀਨੇ ਆ, ਪੂਰੀ ਥੱਲੇ ਲਾ ਦੇ ਝੋਟੀ ਦੀ ਵੀ, ਪੂਰੇ ਵਧੀਆ ਝੋਟੀ। ਹਾਂ ਬਿਲਕੁਲ, ਬਸ ਠੀਕ ਹੈ, ਰਹੀ ਗਿਆ ਕੱਟ ਵਾਲਾ ਲੇਵਾ ਆ ਗਿਆ ਨਾ ਜੀ।
ਅਠਾਰਾਂ ਵੀਹ ਕਿਲੋ ਦੁੱਧ ਦਊਗੀ। ਅੱਜ ਸੋਲਾਂ ਕਿਲੋ ਲੋਕਾਂ ਵਾਲਾ ਅੱਜ ਮਿਲਣਾ ਤੇ ਅੱਜ ਅਠਾਰਾਂ ਉੱਨੀ ਕਰ ਦੂਗੀ।
ਹਾਂਜੀ,
ਤੇ ਜਿਹੜਾ ਖਰਾ ਦੁੱਧ ਹੈ ਵੇਲੇ ਪੰਦਰਾਂ ਕਿਲੋ ਆਪਣਾ ਕੰਡੇ ਤੇ ਚਾੜ ਕੇ ਖੜੇ ਕੋਈ ਤੇ ਚੋਣ ਇੱਕ ਨੰਬਰ।
ਬਸ ਠੀਕ ਆ, ਚਲੋ ਠੀਕ ਠੀਕ ਹੈ ਬਾਈ। ਹਾਂਜੀ,
ਵੇਖੋ ਮੁੱਲ ਇਹਦਾ ਕਰਨ ਨੂੰ ਤੇ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਕਰ ਲੈਂਦੇ ਆ, ਪੈਂਹਠ ਹਜ਼ਾਰ ਰੁਪਈਆ।
ਇੱਕ ਲੱਖ ਪੈਂਹਠ ਹਜ਼ਾਰ ਜੀ। ਹਾਂਜੀ,
ਇੱਕ ਪੰਤਾਲੀ ਦੀ ਜਿਹੜੀ ਬਿਲਕੁਲ ਮੱਝ ਦੇਣੀ ਹੈ ਆਪਾਂ, ਹਾਂ ਨਾ ਹੀ ਬਸ ਪੰਤਾਲੀ ਹਜ਼ਾਰ ਦੀ ਮੈਂ ਦਿਆਂਗੇ।
ਹਾਂ ਨਹੀਂ, ਚਲੋ ਇੱਕ ਲੱਖ ਪੰਤਾਲੀ ਹਜ਼ਾਰ ਦੀ, ਬਸ ਠੀਕ ਆ।
ਤੇ ਦੁੱਧ ਪੰਦਰਾਂ ਕਿਲੋ ਆਪਣਾ ਨਾਪ ਕੇ ਅਠਾਰਾਂ ਕਿਲੋ। ਮੈਂ ਗਰਮੀ ਨੇ ਮਾਰਤਾ ਮਾਲ, ਗਰਮੀ ਬਾਹਲੀ ਜ਼ਿਆਦਾ ਪਈ ਹੈ।
ਗਰਮੀ ਬਹੁਤ ਪਈ ਜਾਂਦੀ ਜੀ, ਬਿਲਕੁਲ।
ਹਾਂ, ਜ਼ਿਆਦਾ ਗਰਮੀ ਨੇ ਪੰਜ ਸੱਤ ਦਿਨ ਸਾਰੀਆਂ ਦੁੱਧ ਵਾਲੀਆਂ ਜੀ ਗਰੰਟਰ ਮੱਝਾਂ।
ਨਹੀਂ ਨਹੀਂ, ਮਈਆਂ ਦੁੱਧ ਵਾਲੀਆਂ ਸਾਰੀਆਂ ਜੀ। ਚਲੋ ਤੇ ਆਹ ਜੀ,
ਆਹ ਪਹਿਲਾ ਸੂਆ ਝੋਟੀ ਦਾ ਜੀ, ਪਹਿਲਾ ਸੂਆ।
ਅੱਛਾ ਪਹਿਲਾ ਸੂਆ, ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਜਿਹੜਾ ਉਦਾਂ ਗਿਣਨਾ ਤੇ ਫੇਰ ਭਾਵੇਂ ਬਾਰਾਂ ਗਿਣ ਲਓ, ਤੇ ਗਿਆਰਾਂ ਕਿਲੋ ਦੁੱਧ ਜਿਹੜਾ ਹੈ ਖਰਾ ਭਾਵੇਂ ਕੰਡੇ ਤੇ ਚਾੜ ਕੇ ਕੋਈ ਖੜੇ ਜੀ।
ਹਾਂਜੀ ਹਾਂਜੀ, ਅੱਛਾ
ਥੱਲੇ ਥੋੜੀ ਜਿਹੀ ਝੋਟੀ ਚਲੋ ਲੇਵੇ ਦੀ ਭਾਵੇਂ ਨਿੱਗਰ, ਦੁੱਧ ਨੂੰ ਬਾਹਲੀ ਜ਼ਿਆਦਾ ਖਰੀ।
ਗਿਆਰਾਂ ਕਿਲੋ ਦੁੱਧ ਹੈਗਾ ਪੱਕਾ।
ਮੈਂ ਨਾ ਪੱਕਾ ਗਿਆਰਾਂ ਕਿਲੋ, ਕੱਦ ਫੁੱਲ, ਚਿੱਟੀ ਮੂੰਹੋਂ ਹੈ, ਬੱਚਾ ਇਹਦੇ ਮਗਰ ਕੱਟਾ ਜੀ, ਬਾਰਾਂ ਤੇਰਾਂ ਦਿਨਾਂ ਦਾ ਇਹਦਾ ਸੂਆ ਜੀ,
ਚਲੋ ਬੱਚਾ ਮਗਰ, ਬੱਚਾ ਜੀ ਖੋਲੋ ਜੀ ਇਹ ਵੀ। ਲਓ ਜੀ, ਪਹਿਲਾ ਸੂਆ ਝੋਟੀ ਤੇ ਵੱਡੀ ਝੋਟੀ, ਇਹ ਵੀ ਦੇਖੋ ਕਰਾਂ ਦੀ, ਦੇਖੋ ਸਾਰੀਆਂ ਹਿਸਾਰ ਦੀਆਂ ਝੋਟੀਆਂ ਸਾਰੀਆਂ।
ਪੂਰੀ ਚਵਾ ਚੂ ਦੀ ਇੱਕ ਨੰਬਰ
ਆਹ ਦੇਖੋ, ਦੇਖੀ ਚਲੋ ਕਰਾਂ ਦੀ।
ਫੁੱਲ ਕਾਟਾ ਹੈ।
ਨਹੀਂ ਨਹੀਂ, ਬਹੁਤ ਵੱਡੀ ਝੋਟੀ ਹੈ ਜੀ। ਬਾ ਠੀਕ ਹੈ ਜੀ। ਆ ਜਾਓ ਵੀ ਜੀ, ਆ ਜਾਓ।
ਮੂੰਹ ਵੱਲ ਮਾਰ।
ਵਹਾਓ ਮਾਰ ਬਾਹਰ। ਚਲੋ ਲੈ ਚੱਲੋ।
ਤੇਰਾਂ ਕਿਲੋ ਖਰਾ ਦੁੱਧ ਝੋਟੀ ਦਊ, ਤੇਰਾਂ ਕਿਲੋ ਆਇਆ ਪੂਰਾ ਨਾਪੀ ਜਾਊਗੇ।
ਤੇਰਾਂ ਕਿਲੋ ਹੈ ਜੀ, ਬਸ ਠੀਕ ਹੈ ਜੀ।
ਚੋਣ ਜਾਣ ਬਾਹਲਾ ਜ਼ਿਆਦਾ ਚੰਗਾ ਜੀ।
ਨਹੀਂ ਨਹੀਂ, ਠੀਕ ਹੈ। ਹਾਂਜੀ,
ਸੰਦੀਪ ਜੀ ਮੁੱਲ ਕਰਨ ਨੂੰ ਤੇ ਭਾਵੇਂ ਇਹਦਾ ਇੱਕ ਪੈਂਤੀ ਕਰ ਲਈਏ, ਇੱਕ ਸਤਾਰਾਂ ਦੀ ਜਿਹੜੀ ਬਿਲਕੁਲ ਹਾਂ ਨਾ ਦੇਣੀ ਹੈ, ਹਾਂ ਨਾ ਹੀ ਬਸ, ਕੋਈ ਛੋੜ ਛੱਪਾ ਹੀ ਹੋਊ ਉਹਦੇ ਚ।
ਹੂੰ ਇੱਕ ਰਸ ਹਾਂ ਨਹੀਂ ਬਸ ਵੇਖੋ ਜੀ, ਪੱਕੇ ਮੁੱਲ ਆ, ਹਾਂ ਨਾ ਵਾਲੇ ਰੇਟ ਆ, ਬਿਲ ਬਿਲਕੁਲ।
ਮੁੱਲ ਉਹਨੇ ਉਹਨੇ ਕਰਨੇ ਜਿਹੜੇ ਬਿਲਕੁਲ ਹੀ ਜਾਇਜ਼ ਆ।
ਤੇ ਆਹ ਬਾਈ ਜੀ,
ਇਹ ਤੀਜਾ ਸੂਆ ਅੱਜ ਤਿੰਨ ਦਿਨ ਇਹਨੂੰ ਸੂਈ ਨੂੰ ਹੋਏ ਜੀ।
ਹਾਂਜੀ ਹਾਂਜੀ,
ਹੁਣ ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਐ ਵੇਲੇ ਤਿਆਰ ਹੈ,
ਫੋਨ ਬੰਦ ਕਰ ਲਓ। ਹਾਂਜੀ, ਕਿੰਨਾ ਦੁੱਧ ਹੈ ਜੀ?
ਗਿਆਰਾਂ ਕਿਲੋ ਬੌਲਾ ਹੀ ਐ ਵੇਲੇ, ਬਿਲਕੁਲ ਨਾੜੂ ਦੇ ਕੱਚੀ ਸੂਈ ਹੈ।
ਗਿਆਰਾਂ ਕਿਲੋ ਬੋਲਾ ਹੀ ਆ। ਤੇ ਇਹ ਇਹ ਵੀ ਖੋਲੋ, ਲੋ ਇਹ ਵੀ ਦੇਖੋ ਜੀ, ਆ ਚੰਗੀ ਚੰਗੀ ਮੈਂ ਬਹੁਤ ਜੀ, ਇਹ ਵੀ ਖੋਲੋ ਬਿਲਕੁਲ।
ਆ ਖੋਲ, ਅਜੇ ਮਾੜੀ ਮਾੜੀ ਭਾਜੀ ਹੈ ਥਣਾ ਨੂੰ ਥੋੜੀ ਥੋੜੀ। ਹਾਂ, ਬੜਾ ਜ਼ਿਆਦਾ ਚਵਾ ਚੂ ਚੰਗਾ।
ਵੱਡੀ ਝੋਟੀ ਇਹ ਵੀ ਦੇਖੋ ਕਰਾਂ ਦੀ, ਝੋਟੀਆਂ ਸਾਰੀਆਂ ਇੱਕ ਤੋਂ ਇੱਕ ਛੱਡਦੀ। ਤੇ ਬੱਚਾ ਮਰ ਕੀ ਆ ਗਿਆ ਜੀ?
ਮਗਰ ਇਹਦੇ ਇਹਦੇ ਕੱਟੀ ਹੈ ਜੀ ਮਗਰ।
ਕੱਟੀ ਮਗਰ ਆ ਗਈ ਆ।
ਅੱਜ ਤਿੰਨ ਦਿਨ ਇਹਨੂੰ ਸੂਈ ਨੂੰ ਹੋਏ ਆ, ਤਿੰਨ ਦਿਨਾਂ ਦੀ ਸੂਈ ਹੈ ਜੀ।
ਹਾਂਜੀ, ਤਿੰਨ ਦਿਨ ਹੋ ਗਏ ਸੂਈ ਨੂੰ, ਬਸ ਠੀਕ ਆ।
ਅਜੇ ਮਾੜੀ ਮਾੜੀ ਭਾਜੀ ਦੀ ਰਵਾਇਆ ਆ।
ਹਾਂਜੀ ਹਾਂਜੀ, ਪੂਰਾ ਹੱਥ ਦਾ ਲੇਵਾ ਜੀ।
ਹਾਂ, ਦੀ ਖੁੱਲੀ ਹਲੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬੋਲੇ ਜਿਹਾ ਬੋਲੇ ਜੀ।
ਬਾਈ ਜੀ, ਦਿਖਾਓ ਮਾੜਾ ਮੂੰਹ। ਠੀਕ ਆ, ਬਸ ਠੀਕ ਆ। ਪਰ ਇਹੋ ਜਿਹੇ ਮਈਆਂ ਪਰ ਬਾਈ ਜੀ ਟਾਈਮ ਲੱਗਦਾ।
ਨਹੀਂ ਨਹੀਂ, ਇਹ ਤੇ ਡੰਗਰ ਕੁੜੀ ਇਹੋ ਜਿਹੇ ਪੂਰੀ ਪੋਲੀ ਮੈਂ ਆ ਬਈ।
ਹਾਂ, ਪਰ ਫਿਰ ਦੋ ਚਾਰ ਪੰਜ ਦਿਨ, ਪੰਜ ਚਾਰ ਦਿਨ ਦਾ ਫਿਰ ਲੱਗਦੇ ਹੀ ਹੈ ਜੀ ਕਿ ਨਹੀਂ?
ਦੁੱਧ ਪੰਦਰਾਂ ਸੇਰ ਮੈਂ ਪੱਕਾ ਦਊਗੀ ਜੀ। ਹਾਂ, ਡੰਗਰ ਤੇ ਆਪਾਂ ਕਦੀ ਮਾੜਾ ਤੈਨੂੰ ਪਤਾ ਵੀ ਲਈਦਾ ਹੀ ਨਾ, ਇੱਥੋਂ ਲੈਨੇ ਮਾਲ ਸਾਰਾ ਉਧਰੋਂ ਹੀ ਲਿਆਈਦਾ ਜੀ।
ਹਾਂਜੀ, ਠੀਕ ਆ। ਹਾਂਜੀ ਫਿਰ।
ਮੁੱਲ ਦੇ ਸੰਦੀਪ ਜੀ ਇਹਦਾ ਕਰ ਲਈਏ ਭਾਵੇਂ ਤੀਹ ਤੇ ਭਾਵੇਂ ਪੈਂਤੀ, ਇੱਕ ਅਠਾਰਾਂ ਦੀ ਜਿਹੜੀ ਹਾਂ ਨਾ ਹੀ ਬਸ ਵੀ ਛੋੜ ਛੱਪਾ ਹੀ ਹੋਊਗਾ ਉਹਦੇ ਚੋਂ, ਛੋੜ ਹੀ ਹੋਣੀ ਹੈ।
ਹਾਂ, ਨਹੀਂ, ਚਲੋ ਇੱਕ ਅਠਾਰਾਂ ਦੀ ਛੋੜ ਹੀ ਹੋਣੀ ਜੀ, ਇੱਕ ਅਠਾਰਾਂ ਤੋਂ।
ਉਹ ਤਾਂ ਮੈਂ ਜ਼ਿਆਦਾ ਰੁਪਈਆਂ ਦੀ, ਪਰ ਆਪਾਂ ਮੁੱਲ ਉਹਨੇ ਪਾਉਣੇ ਜਿਹੜੇ ਲੈ ਲੈਣੇ ਆ।
ਠੀਕ ਹੈ। ਤੇ ਆਹ ਬਾਈ ਜੀ?
ਆਹ ਦੂਜਾ ਸੂਆ ਝੋਟੀ ਜੋ, ਇਹਦੇ ਥੱਲੇ ਹੁਣ ਬਾਰਾਂ ਲਾ ਲਓ ਜਾਂ ਤੇਰਾਂ ਲਾ ਲਓ, ਬਾਰਾਂ ਦੇ ਬਿਲਕੁਲ ਕੰਡੇ ਤੇ ਚਾੜਵਾ ਹੋਊਗਾ ਜੀ।
ਹਾਂਜੀ। ਅੱਛਾ ਜੀ।
ਤੇ ਅੱਜ ਸੱਤ ਅੱਠ ਦਿਨ ਇਹਨੂੰ ਸੂਈ ਨੂੰ ਹੋਏ ਆ ਜੀ, ਸੱਤ ਅੱਠ ਦਿਨ ਸੂਈ ਨੂੰ।
ਸੱਤ ਅੱਠ ਦਿਨ ਹੋਇਆ ਜੀ। ਠੀਕ ਹੈ।
ਬਾਹਲੀ ਜ਼ਿਆਦਾ ਚਵਾ ਚੂ ਝੋਟੀ ਲੱਗਾ।
ਬੱਚਾ ਇਹਦੇ ਮਗਰ ਕੱਟਾ ਜੀ।
ਬੱਚਾ ਇਹਦੇ ਮਗਰ ਕੱਟਾ ਜੀ, ਆਹ ਜਿਹੜਾ ਕੱਟਾ ਆ ਖੋਲ।
ਤੇ ਇਹ ਵੀ ਖੋਲੋ। ਲਓ ਜੀ, ਵੇਖੋ ਬਾਰਾਂ ਦੇ ਲਗਭਗ ਦੁੱਧ ਤਿਆਰ ਆ। ਤੇ ਦੇਖੋ ਪੰਦਰਾਂ, ਬਹੁਤ ਚੰਗੀ ਮੱਝ ਆ, ਬਾਹਲੀ ਬਾਹਲੀ ਨਸਲ ਝੋਟੀ ਆ।
ਪੰਦਰਾਂ ਹੀ ਕਿਲੋ ਦਊਗੀ ਇਹ ਵੀ। ਅਜੇ ਮੱਝਾਂ ਆਈਆਂ ਹੋਈਆਂ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਇੱਕ ਵਾਰੀ ਗਰਮੀ ਬਾਹਲਾ ਮਾਰਿਆ ਡੰਗਰਾਂ ਨੂੰ, ਗਰਮੀ ਜ਼ਿਆਦਾ ਪਈ ਹੈ।
ਹਾਂਜੀ, ਗਰਮੀ ਨੇ ਫਿਰ ਅੱਤ ਕਰਾਈ ਪਈ ਹੈ ਜੀ।
ਹਾਂ, ਗਰਮੀ ਨੇ ਕੁੜੀਆਂ ਖੀਰ ਕਰਤੀ ਐ ਕੀ। ਇੱਕ ਮੱਝਾਂ ਰਹਿੰਦੀਆਂ ਰਾਤ ਦਿਨ ਇੱਥੇ ਅੰਦਰ ਆਪਣੇ, ਉਹ ਬਾਹਰ ਬੂਰ ਨਿਕਲਦੀਆਂ ਨਹੀਂ।
ਹਾਂ ਬਿਲਕੁਲ ਜੀ, ਹਾਂ ਫਿਰ ਫਰਕ ਤਾਂ ਪੈ ਫਰਕ ਪੈਂਦਾ ਜੀ ਫਿਰ। ਲਓ ਦੇਖੋ ਜੀ ਕਰਾ ਪੂਰੀ ਜ਼ਬਰਦਸਤ ਝੋਟੀ ਦੇਖੋ, ਐਂਡ ਪੀਸ। ਹਾਂਜੀ, ਨਹੀਂ ਨਿੰਦਰ ਵਾਲੀ ਹੈ ਨਹੀਂ ਬਾਈ ਜੀ, ਮਈਆਂ ਦੇ ਪਤਾ ਲੱਗ ਹੀ ਜਾਂਦਾ ਜੀ।
ਵੇਖੋ ਮੈਂ ਕੁੜੀ ਥੱਲੇ ਜਗਾੜ ਆ। ਆਹ ਮੈਂ
ਹਾਂ
ਕੱਲਾ ਕੱਲਾ ਥਾਂ ਲੱਗਾ।
ਬਸ ਠੀਕ ਆ। ਥੋੜਾ ਨਾ ਕਾਲੀਆਂ ਪਈਆਂ ਪਈਆਂ।
ਉਹ ਕਾਲੀਆਂ ਫਿਰ ਹੁਣ ਥੋੜਾ ਬੱਚੇ ਬੁੱਚੇ ਅੰਦਰ ਡਿੱਗੀ ਜਾਂਦੇ ਆ ਨਾ।
ਹਾਂ, ਬੱਚੇ ਆ ਆ ਰਹੀਆਂ ਨਾ ਮਈਆਂ ਫਿਰ।
ਹਾਂ, ਬੱਚਿਆਂ ਦਾ ਕਰਕੇ ਭੱਜੀ ਜਾਂਦੇ ਨੇ। ਬਿਲਕੁਲ ਤਾਜ਼ੀ ਸੂਈ ਹੈ ਜੀ।
ਹਾਂਜੀ ਹਾਂਜੀ
ਜੇ ਲੋਕਾਂ ਵਾਲਾ ਪਾਉਣਾ ਫੇਰ ਤੇ ਭਾਵੇਂ ਪੰਦਰਾਂ ਪੰਦਰਾਂ ਵੀ ਕਹੀ ਜਾਈਏ, ਉਹ ਵੀ ਚੱਲ ਜਾਂਦਾ।
ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਗੱਲ ਜੇ ਜਿਹੜੀ ਸਿੱਧੀ ਗੱਲ। ਸੰਦੀਪ ਜੀ, ਮੁੱਲ ਤੇ ਇਹਦਾ ਕਰਨ ਨੂੰ ਭਾਵੇਂ ਕਰੀਏ ਆਪਾਂ ਤੀਹ ਪੈਂਤੀ, ਇੱਕ ਬਾਈ ਦੀ ਜੇ ਮੈਂ ਜਿਹੜੀ ਆਪਾਂ ਬਿਲਕੁਲ ਹੀ ਛੋੜ ਛੱਪਾ ਹੀ ਹੋਊਗਾ, ਬਾਈ ਚੋਂ ਛੋੜ ਛਾੜ ਹੀ ਹੋਣੀ, ਜੋ ਮੁੜ ਕੇ ਵੀ ਕੋਈ ਭਕਾਈ ਨਾ ਕਰੀ ਜਾਵੇ ਵੀ ਆਹ ਲੈ ਲਾ ਉਹ ਲੈ ਲਾ।
ਹਾਂਜੀ, ਇੱਕ ਇੱਕ ਬਾਈ ਦੇਣੀ ਆ। ਠੀਕ ਆ, ਬਸ ਠੀਕ ਹੈ ਜੀ।
ਇੰਨੇ ਦੀ ਇੱਕ ਬਾਈ ਦੀ ਝੋਟੀ ਦਵਾਂਗੇ।
ਚਲੋ ਠੀਕ ਆ, ਬਸ ਆਹੀ ਹੈ ਜੀ।
ਆਹ ਪੰਜ ਮੱਝਾਂ ਜੋ ਸਾਰੀਆਂ ਵੱਡੀ ਤੋਂ ਵੱਡੀ ਮੱਝ ਆਹ ਬੱਚਾ ਜੋ ਆਹ ਐਵੇਂ ਦਾ ਬੱਚਾ ਜੋ ਜਿਹੜੀ ਆ ਦੋ ਤੇ ਜਿੰਨ ਚੌਥੇ ਤੇ ਵਿਖਾਈ ਹੈ, ਚਾਰ ਦਿਨ ਹੋਏ ਸੂਈ ਨੂੰ।
ਦੇਖੋ ਜੀ, ਪੰਜ ਝੋਟੀਆਂ ਤੇ ਆਹ ਵੇਖੋ ਬੱਚੇ ਇਹਨਾਂ ਦੇ ਬਿਲਕੁਲ। ਠੀਕ ਆ, ਹਾਂਜੀ ਹਾਂਜੀ। ਤੇ ਆਹ ਲੈ ਜੀ।
ਆਹ ਇਹਦਾ ਆਹ ਹੈ ਝੋਟੀ ਦਾ ਬੱਚਾ ਜੋ ਪੰਦਰਾਂ ਕੁ ਦਿਨਾਂ ਦਾ ਸੂਆ ਜੋ ਆ ਵੱਡੀ ਦਾ, ਉਹ ਵੱਡੀ ਝੋਟੀ ਦਾ, ਆਹ ਵੱਡੀ ਦਾ ਆਹ ਤਾਜ਼ਾ ਬੱਚਾ ਬਿਲਕੁਲ ਆਹ ਵੱਡੀ ਮੈਂ ਦਾ ਜੋ ਇਹਦਾ, ਤੇ ਉਹ ਬੱਚਾ ਬਿਲਕੁਲ ਤਾਜ਼ਾ ਉਹ ਝੋਟੀ ਦੇ ਗਾੜੀ ਫਿਰਦਾ ਜੋ, ਉਹ ਬਿਲਕੁਲ ਚਾਰ ਦਿਨ ਸੂਈ ਨੂੰ ਹੋਏ ਨੂੰ।
ਹਾਂਜੀ, ਠੀਕ ਠੀਕ ਆ। ਆਹ ਵੱਡੀ ਝੋਟੀ ਪਹਿਲੇ ਨੰਬਰ ਵਾਲੇ ਦਾ। ਠੀਕ ਆ। ਆ ਆ ਵੱਡੀ ਮੈਂ ਦਾ। ਚਲੋ ਠੀਕ ਆ। ਉਹ ਨਾਲ ਦਾ ਬਿਲਕੁਲ, ਬਸ ਠੀਕ ਹੈ।
ਦੇਖੋ ਜੀ, ਵੱਡੀਆਂ ਝੋਟੀਆਂ ਤੇ ਨਾਲੇ ਹਿਸਾਰ ਸਾਈਡ ਦੀਆਂ ਝੋਟੀਆਂ। ਮੇਰਾ ਵੀਰ ਇੱਥੇ ਆਓ, ਭਰਾ ਚੈੱਕ ਕਰਕੇ ਦਾ ਚੁਆਈ ਕਰ।
ਆ ਕੇ ਆਪਣੀ ਚੋ ਕੇ ਜੀ, ਆਪਣੀ ਤਸੱਲੀ ਕਰਕੇ ਕੰਡੇ ਤੇ ਚਾੜ ਕੇ ਦੁੱਧ ਖਰੋ ਚੋ ਚ ਆ ਕੇ ਆਪਣੀ ਤਸੱਲੀ ਕਰਕੇ।
ਬਿਲਕੁਲ ਜੀ। ਹਾਂਜੀ ਹਾਂਜੀ।
ਪੂਰੀਆਂ ਕਾਲੀਆਂ ਸਾਹ, ਪਿਓਰ ਪੂਰੀਆਂ ਮੋਹਰਾਂ ਨਸਲ ਦੀਆਂ ਵੈ, ਕਦੇ ਕੋਈ ਜੈਡ ਬਲੈਕ ਪੂਰਾ ਪੂਛ ਚੁਗਵਾਲ ਨਹੀਂ ਕੋਈ।
ਨਹੀਂ ਨਹੀਂ, ਬਿਲਕੁਲ ਝੋਟੀਆਂ ਬਾਈ ਜੀ ਨਿੰਦਣ ਵਾਲੇ ਹੈ ਨਹੀਂ, ਦਿਖੀ ਜਾਂਦੀਆਂ।
ਐਵੇਂ ਡੰਗਰ ਹੁਣ ਆਖਦੀ ਆਪਾਂ ਤਾਂ ਇੱਥੋਂ ਲੈਂਦੇ ਨਹੀਂਗੇ, ਮਾਲ ਸਾਰਾ ਲਿਆਈਦਾ ਉਧਰੋਂ ਜਾ ਕੇ।
ਹਾਂਜੀ ਹਾਂਜੀ। ਉਧਰੋਂ ਲਈਦਾ ਜੀ।
ਹੁਣ ਚਾਰ ਦਿਨ ਲਾ ਕੇ ਆਏ ਉੱਥੇ, ਚਾਰ ਦਿਨ ਰਹੇ ਸਰਸੇ, ਰਹਿਣਾ ਪੈਂਦਾ ਗੱਡੀ ਤੇ ਜਾ ਕੇ।
ਹਾਂ, ਪਰ ਰਹਿਣਾ ਪੈਂਦਾ ਜੀ।
ਤੇ ਫਿਰ ਮੱਝਾਂ ਮਿਲੀਆਂ ਉਧਰ ਸੱਤ, ਦੋ ਤੇ ਆਉਂਦਿਆਂ ਵੇਚਦੀਆਂ, ਪੰਜ ਮੱਝਾਂ ਰਹਿ ਗਈਆਂ ਜਿਹੜੀਆਂ।
ਹਾਂਜੀ ਹਾਂਜੀ। ਠੀਕ ਆ, ਚਲੋ।
ਤੇ ਆਹ ਮਾਲ ਜੋ ਆਪਣੇ ਕੋਲ, ਤੇ ਸਾਰੇ ਵੀਰ ਭਰਾ ਜਿਹਨੇ ਕਿਸੇ ਨੇ ਆਉਣਾ ਇੱਥੇ ਆਣ ਕੇ ਆਪਣੀ ਚੋ ਕੇ, ਸੂਈਆਂ ਸਵਾਈਆਂ ਹੈਗੀਆਂ, ਆਪਣੀ ਤਸੱਲੀ ਕਰੋ ਆਣ ਕੇ, ਤਸੱਲੀ ਕਰੋ ਆਣ ਕੇ, ਮੁੜ ਕੇ ਜਿਹੜਾ ਕਿਸੇ ਨੂੰ ਉਲਾਮਾ ਦੇਣਾ।
ਬਾਕੀ ਹਾਂਜੀ, ਤਸੱਲੀ ਕਰੋ, ਬਿਲਕੁਲ ਬਿਲਕੁਲ ਬਿਲਕੁਲ। ਤੇ ਹਾਂ, ਲੋੜ ਹੀ ਨਹੀਂ ਭਾਜੀ।
ਤੇ ਪਿੰਡ ਆਪਣਾ ਦੁਲਚੀਪੁਰਾ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਆ,
ਹਾਂਜੀ, ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤੇ ਸੱਤੀ ਸੱਤ ਸੌ ਪੱਚੀ,
ਠੀਕ ਆ। ਨਾਮ ਛਿੰਦੂ ਜੀ।
ਤੇ ਨਾਮ ਸੁਖਵਿੰਦਰ ਸਿੰਘ ਸਿੰਧੂ ਗਿਣ ਲਓ ਜਾਂ ਗਿਣ ਲਓ।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂ, ਡੰਗਰ ਆਪਣਾ ਕੋਈ ਮਾੜਾ ਨਹੀਂ, ਕਦੀ ਕਿਤੇ ਉਲਾਮਾ ਨਹੀਂ ਆਇਆ, ਖਰਾ ਦਈਦਾ ਅਗਲੇ ਨੂੰ, ਦੁੱਧ ਵਾਲਾ ਮਾਲ ਨਿਕਲਦਾ ਇੱਥੋਂ।
ਠੀਕ ਹੈ।
ਤੇ ਆਪਾਂ ਲੈਂਦੇ ਨਹੀਂ ਜਦੋਂ ਹੁਣ ਇੱਥੋਂ ਕੋਈ ਲੱਖੋਂ ਘੱਟ ਤੇ ਬਿਲਕੁਲ ਕੋਈ ਗੰਦ ਮੈਂ ਵੀ ਨਹੀਂ ਮਿਲਦੀ ਮਾੜੀ ਮਾੜੀ ਵੀ, ਤੇ ਗੱਬਣਾ ਗੁੱਬਣਾ ਮਿਲਦੀਆਂ, ਫਿਰ ਉਹੋ ਜਿਹੀਆਂ ਲੈ ਕੇ ਕੋਈ ਮੁੜ ਕੇ ਪਿੱਛਾ ਮਾਰਨ ਲੱਗ ਜਾਂਦੀ, ਕੋਈ ਕੋਹ ਕਰਦੀ ਹੈ।
ਨਹੀਂ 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 ਮਿਲਦੀ। ਬਿਲਕੁਲ ਬਿਲਕੁਲ ਭਾਜੀ। ਨਾ ਨਾ ਨਾ, ਬਿਲਕੁਲ।
ਤੇ ਮਾਲ ਜਾ ਕੇ ਉਧਰੋਂ ਲਿਆਈਦਾ ਜੀ।
ਚਲੋ ਠੀਕ ਹੈ ਭਾਜੀ।
ਤੇ ਆਹ ਮਾਲ ਜੋ ਤੇ ਆਪਣਾ ਆਣ ਕੇ ਜਿਹੜਾ ਮੇਰਾ ਵੀਰ ਭਰਾ ਇੱਥੇ ਆਣ ਕੇ ਆਪਣਾ ਵੇਖ ਕੇ ਆਪਣੀ ਤਸੱਲੀ ਕਰੋ, ਸੂਈਆਂ ਸਵਾਈਆਂ ਮੱਝਾਂ ਜੋ ਜੀ।
ਬਿਲਕੁਲ ਜੀ। ਠੀਕ, ਸਤਿ ਸ਼੍ਰੀ ਅਕਾਲ।
ਤੇ ਠੀਕ ਠਾਕ ਜੀ, ਹੋਰ ਠੀਕ ਭਾਈ।